ਠੀਕ ਆ, ਮੋਟਰਸਾਈਕਲ ਸਾਲਾ ਅੱਗ ਲੱਗ ਗਈ ਤੀ ਕੱਲ, ਬਚ ਗਏ ਭੈਣ ਚੋ।
ਬਾਟੀ ਦੇ ਬਾਈ ਮੋਟਰਸਾਈਕਲ ਨੂੰ ਲੱਗ ਗਈ ਤੀ ਕੱਲ ਅੱਗ।
ਅੱਗ ਲੱਗ ਗਈ ਤੀ ਯਾਰ।
ਬਾਟੀ ਰੱਬ ਨੇ ਰੱਖ ਲਿਆ।
ਹਾਂ, ਰੱਬ ਨੇ ਰੱਖ ਲਿਆ, ਐਂ ਪੜਾਕੇ ਇੱਕ ਵਾਰ ਤਾਂ ਅੱਗ ਬਹੁਤ ਬਲੀ ਆ।
ਬਾਟੀ ਪੂਰੀ ਅੱਗ ਬਲੀ ਇੱਕ ਵਾਰ।
ਉਹਦਾ ਕੁਦਰਤੀ ਮੈਂ
ਲਓ ਜੀ ਬਾਈ, ਡੇਢ ਮਹੀਨੇ ਬਾਅਦ ਸਾਡੇ ਪਿੰਡ ਦਾ ਬੰਦਾ ਖੋਇਆ ਪਿਆ ਲੱਭਿਆ ਏ। ਪੂਰੀ ਦੱਸੂਗਾ ਇਹਦਾ ਰਾਜ ਕਿੱਥੇ ਦਾ।
ਬਾਈ, ਇਹ ਨਹੀਂ ਲੱਭਦਾ।
ਹਾਂ, ਇਹ ਪੂਰੀ ਤੈਨੂੰ ਕਹੀ ਜਾਂਦਾ, ਤੂੰ ਨਹੀਂ ਮੈਨੂੰ ਮਿਲਿਆ।
ਪਹਿਲਾਂ ਸੋਚਿਆ ਅਖਬਾਰ 'ਚ ਕਢਾ ਦਈਏ।
ਹਾਂ।
ਅੱਜ ਦਿਖੇ ਗਿਆ।
ਹਾਂ।
ਚੱਲੇ ਤੇ ਇਸ ਤਾਂ।
ਟੀਚਰ ਦੇ ਲੈ ਕਹੇ ਜੀ ਕਰੀ ਆ ਕੇ ਕਿਹੜਾ ਲਿਆ ਤੈਨੂੰ ਕੱਖ ਵੱਢਣੇ ਸਿਖਾਵਾਂ।
ਮੈਨੂੰ ਲੱਗਦਾ ਸਰਸੇ ਵਾਲੇ ਨਾਲ ਰਲ ਗਿਆ।
ਲਓ ਜੀ ਬਾਈ। ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੈਟਰੀ ਵਾਲੀ ਸਕੂਟਰੀ ਪਰ ਨਹੀਂ ਬੈਠੀਦਾ ਹੁੰਦਾ, ਕਰੰਟ ਮਾਰਦੀ ਹੁੰਦੀ ਹੈ।
ਨਹੀਂ, ਨਹੀਂ, ਐ ਨਹੀਂ ਮਾਰਦੀ।
ਕਾਹਤੇ?
ਐ ਨਹੀਂ ਮਾਰਦੀ।
ਠੀਕ ਹੈ, ਹਾਂ ਦੱਸ ਵੀ ਕਿਆ ਚੱਕਰ ਹੈ, ਕਿਆ?
ਬਾਈ, ਟਾਇਰ ਹੈ ਇੱਕ ਆਪਣੇ ਯਾਰ ਦੋਸਤ ਕੋਲ ਵਿਕਾਊ।
ਹਾਂ।
ਨਿਊ ਹਾਲੈਂਡ ਦੇ ਸਪੈਸਰਾਂ ਵਾਲੇ, ਪਿੱਛੇ ਛੇ ਗੁੱਲੀਆਂ, ਮੂਹਰੇ ਰਿਮ ਨੂੰ ਪੰਜ ਨਟ ਆ।
ਨਾ ਨਾ, ਅੱਛਾ ਹਾਂ।
ਹਾਂ, ਤੇ ਪੈ ਹਰੇਕ ਟਰੈਕਟਰ ਨੂੰ ਸਕਦੇ ਆ, ਮਹਿੰਦਰਾ ਨੂੰ, 75 ਨੂੰ, 855 ਨੂੰ, ਸਭ ਨੂੰ।
ਜਾਂ ਪੰਜ ਗੁੱਲੀਆਂ ਵਾਲੇ ਪਾ ਲਓ ਜਾਂ ਛੇ।
ਚਾਹੇ ਛੇ ਵਾਲੇ ਪਾ ਲਓ, ਆਪਸ਼ਨ ਹੈਗੀ ਆ ਉਹਦੇ ਵਿੱਚ। ਤੇ ਉਹ ਵਿਕਾਊ ਆ, ਵੀਡੀਓ 'ਚ ਅਸੀਂ ਫੋਟੋ ਪਾਉਂਗੇ ਬਾਈ, ਜੇ ਕਿਸੇ ਨੇ ਲੈਣੇ ਹੋਏ ਤਾਂ MRL ਦੇ, ਤਾਂ ਬਾਈ ਨਾਲ ਸੰਪਰਕ ਕਰ ਲਿਓ, ਉਹਦਾ ਨੰਬਰ ਵੀ ਆਪਾਂ ਦੇ ਦਾਂਗੇ।
MRL ਦੇ। ਬਾਈ ਜਿਹੜਾ ਟਾਇਰ ਹੈ, ਉਹ 'ਚ ਸਾਡਾ ਕੋਈ ਰੁਪਈਆ ਨਹੀਂ ਹੈਗਾ। ਜਿਹੜੇ ਵੀਰ ਨੇ ਵੇਚਣੇ, ਉਹਦੇ ਸਿੱਧੇ ਹੀ ਨੰਬਰ ਨੰਬਰ ਬੋਲ।
ਸਿੱਧੀ ਗੱਲ ਕਰਿਓ ਬਾਈ। ਨੰਬਰ ਹੈਗਾ 82646
82646 18526।
18526।
ਮੋਟੇ ਟਾਇਰ ਆ?
ਹਾਂ, 82646 18526 ਤੇ ਫੋਨ ਕਰ ਲਿਓ ਬਾਈ ਉਹਨੂੰ।
ਜਿਹੇ ਜਿਹੇ ਤੈਂ ਪਾਏ ਵੇ ਤੇ।
ਹਾਂ।
ਸੇਮ ਚੀਜ਼ ਹੈ?
ਹਾਂ, ਸੇਮ ਚੀਜ਼ ਆ, 1.5 ਫੁੱਟ ਟਾਇਰ ਆ।
ਬਸ ਠੀਕ ਹੈ। ਚੱਲ। ਲਓ ਜੀ ਬਾਈ। ਹਾਂ ਬਾਟੀ ਬਾਈ, ਕਿੱਥੇ ਤਾਂ ਇਹ? ਇਹ ਪਤਾ ਹੀ ਨਹੀਂ ਲੱਗਦਾ ਇਹਦਾ।
ਮੈਂ ਮੋਹਾਲੀ ਤੋਂ ਬਾਈ।
ਬਾਟੀ ਬਾਈ, ਕੀ ਹਾਲ ਹੈ?
ਠੀਕ ਆ, ਤੂੰ ਸੁਣਾ।
ਮੋਟਰਸਾਈਕਲ ਕਿਵੇਂ ਹੈ?
ਠੀਕ ਆ, ਮੋਟਰਸਾਈਕਲ ਸਾਲਾ ਅੱਗ ਲੱਗ ਗਈ ਤੀ ਕੱਲ, ਬਚ ਗਏ ਭੈਣ ਚੋ।
ਬਾਟੀ ਦੇ ਬਾਈ ਮੋਟਰਸਾਈਕਲ ਨੂੰ ਲੱਗ ਗਈ ਤੀ ਕੱਲ ਅੱਗ।
ਅੱਗ ਲੱਗ ਗਈ ਤੀ ਯਾਰ।
ਬਾਟੀ ਰੱਬ ਨੇ ਰੱਖ ਲਿਆ।
ਹਾਂ, ਰੱਬ ਨੇ ਰੱਖ ਲਿਆ, ਐਂ ਪੜਾਕੇ।
ਬਾਟੀ ਪੂਰੀ ਅੱਗ ਬਲੀ ਇੱਕ ਵਾਰ।
ਇੱਕ ਵਾਰ ਤਾਂ ਅੱਗ ਬਹੁਤ ਬਲੀ ਆ। ਉਹਦਾ ਕੁਦਰਤੀ ਮੈਸਾਂ ਕਰਕੇ ਮੋਟਰਸਾਈਕਲ ਹੌਲੀ ਤਾ।
ਹਾਂ।
ਜੇ ਮੋਟਰਸਾਈਕਲ ਮੈਂ ਖਿੱਚਿਆ ਹੁੰਦਾ ਫਿਰ ਕਿੱਥੇ ਪੈ ਜਾਂਦਾ, ਟੈਂਕੀ ਟੂੰਕੀ ਨੂੰ ਪੈਣੀ ਸੀ ਅੱਗ।
ਅੱਗ ਲੱਗ ਗਈ
ਇੱਥੇ ਆ ਤਾਂ।
ਸਾਰੇ ਹੀ ਜਲ ਗਏ ਹੇਠ ਤੇ।
ਕਬੈਲ ਨੂੰ ਅੱਗ ਲੱਗੀ, ਐਂ ਚੜ ਗਈ, ਇੱਥੇ ਤੱਕ ਅੱਗ ਆਈ ਇੱਕ ਵਾਰ।
ਬੱਲੇ ਬੱਲੇ।
ਤੈਨੂੰ ਬਾਈ ਇਹ ਭੈਣ ਚੋ ਬਚ ਗਿਆ।
ਦੇਖ ਲੈ, ਮੋਟਰਸਾਈਕਲ ਨੂੰ ਅੱਗ ਪੈ ਗਈ। ਬਾਟੀ ਕੋਈ ਤਾਰ ਸ਼ਾਰਟ ਹੋ ਗਈ ਨਾ, ਸਾਰਿਆਂ ਤਾਰਾਂ ਨੂੰ ਪੈ ਗਈ।
ਯਾਰ ਕਿਆ ਹੋਇਆ ਕਿਆ ਨਹੀਂ, ਸਾਲਾ ਕੁਝ ਨਹੀਂ ਸਮਝ ਆਈ।
ਦੇਖ ਲੈ, ਹੋਰ ਦੇਖ ਮਾੜੀ ਕਿਸਮਤ, ਤੇ ਬੈਰਿੰਗ ਵੀ ਨਹੀਂ ਮਿਲੀ ਹੈਗੀ। ਬੈਰਿੰਗ ਵਾਲਾ ਹਾਂ।
ਦੇਖ, ਦੁਕਾਨਾਂ ਵਾਲੇ ਉਹ ਬਾਈ ਕਹਿੰਦੇ ਚਮਕੌਰ ਸਾਹਿਬ ਜਮੇ ਫੁੱਦੂ ਦੁਕਾਨਾਂ ਵਾਲੇ ਬੈਠੇ ਆ।
ਕਿਆ ਕਹਿੰਦੇ?
ਕਹਿੰਦਾ ਇੱਕ ਕੋਲ ਗਿਆ, ਮੈਂ ਯਾਰ ਇਹਨੂੰ ਦੇਖ ਕਰ ਠੀਕ, ਘਰ ਜੋਗਾ ਤਾਂ ਕਰ। ਕਹਿੰਦਾ ਬਾਈ ਇਹਦੀ ਬੈਰਿੰਗ ਉੱਥੇ ਤੇ ਮਿਲਣੀ ਐ। ਫਿਰ ਏਜੰਸੀ ਚਲੇ ਗਿਆ। ਏਜੰਸੀ 'ਚ ਗਿਆ, ਮੈਂ ਬੈਰਿੰਗ ਦੇਖੋ ਜੀ।
ਹਾਂ ਜੀ।
ਉਹਨਾਂ ਨੇ ਦੱਸਿਆ ਕਿੰਨੇ ਦੀ? 2500 ਦੀ। ਮੈਂ ਕਿਤੇ ਟਰੈਕਟਰ ਦੀ ਬੈਰਿੰਗ ਐ।
ਹਾਂ, ਆਹੋ। ਫਿਰ?
ਫੇਰ ਵੀ ਅਸੀਂ ਮੰਗਾਉਂਗੇ।
ਹਾਂ।
ਖੜਾ ਰਹਿਣ ਦੇ, ਜੇ ਟਾਈਮ ਲੱਗ ਗਿਆ ਪਾਉਂਗੇ। ਮੈਂ ਬਸ ਠੀਕ ਆ ਵੀਰੇ, ਮੈਂ ਚੱਲਿਆ ਘਰ ਨੂੰ।
ਨਹੀਂ, ਨਹੀਂ।
ਫੇਰ ਹਾਂ ਤੂੰ ਗਿਆ, ਦੇਖ ਲਾ ਤੇਰੇ ਸਾਹਮਣੇ ਮੈਂ ਮੰਨ ਲਾ 10 ਦੀ ਸਪੀਡ ਤੇ ਰੋਪੜ ਪਹੁੰਚਿਆ, ਹੌਲੀ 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 ਹੌਲੀ।
ਰੋਪੜ ਖੜਾ ਕੇ ਆਇਆ ਫਿਰ ਮੋਟਰਸਾਈਕਲ। ਬੰਟੀ, ਇਹ ਤਾਂ ਚੱਲ ਫੇਰ ਵੀ ਠੀਕ ਹੈ, ਜੇ ਕਿਤੇ ਜਗ੍ਹਾ ਬੈਟਰੀ ਵਾਲੀ ਸਕੂਟਰੀ ਉਹੀ ਨੂੰ ਅੱਗ ਪੈ ਜਾਵੇ ਤਾਂ ਪੂਰੀ ਫੂਕ ਹੋ ਜਾਣੀ।
ਫੂਕ ਜੂ ਬਾਈ।
ਉਹ ਤਾਂ, ਹਾਂ। ਉਹ ਤਾਂ ਅੱਗ ਬੁਝਣੀ ਨਹੀਂ ਹੈਗੀ।
ਕਿ ਨਹੀਂ?
ਯਾਰ, ਜਿਹੜੇ ਹਿਸਾਬ ਨਾਲ ਹੁਣ ਪਈ ਹੋਈ ਸੀ ਅੱਗ, ਲੱਗਦਾ ਤਾਂ ਬੁੱਝ ਜੂਗੀ ਸਾਲੀ।
ਨਹੀਂ, ਹੁਣ ਤੂੰ ਐਂ ਦੱਸ, ਜੱਗਾ ਤੈਨੂੰ ਹੱਥ ਜਿਹਾ ਮਾਰ ਕੇ ਗਿਆ, ਕਿਆ ਚੱਕਰ ਹੈ?
ਕਹਿੰਦਾ ਫੋਨ ਠੀਕ ਕਰਾਉਣਾ।
ਪਾਰਟੀ ਲੈਣੀ ਫਿਰ?
ਪਾਰਟੀ ਲੈਣੀ।
ਨਾ, ਨਾ, 2 ਲੀਟਰ ਵਾਲੀ ਠੰਡੇ ਦੀ ਬੋਤਲ ਮੰਗਾ ਲੈ।
ਪਹਿਲਾਂ ਫੋਨ ਦਾ ਲੋਕ
ਯਾਰ, ਠੰਡੇ ਵਾਲੀ ਨੂੰ ਕਿਆ ਕਰੂ? ਠੰਡੇ ਵਾਲੀ ਨੇ ਕਿਆ ਕਰਨਾ?
ਨਹੀਂ, ਮੁਰਗਾ ਖਾਣਾ।
ਉੱਥੇ ਲੈ ਚੱਲ, ਕਿਆ ਪੜ ਤੋਂ ਚੱਲ ਚੱਲੀਏ। ਅੱਜ ਮੈਂ ਵੀ ਵਿਹਲਾ ਹੀ ਆ।
ਚੱਲ ਚੱਲੀਏ, ਛੁੱਟੀ ਫਿਰ ਤਾਂ। ਬੰਟੀ, ਅੱਜ ਬਾਈ ਤੈਨੂੰ ਲੈ ਕੇ ਜਾਣਾ ਟਰੈਕਟਰ ਲੈਣ। amana ਕਹਿੰਦਾ ਮੈਂ ਖੇਲਣ ਲੱਗ ਗਿਆ, ਮੈਂ ਉਹ ਖੇਲੀ ਹੋਈ ਆ ਫਿਰ।
ਬਸ ਠੀਕ ਹੈ।
ਸਵੇਰ ਦਾ ਗਿਆ ਪਿਆ, ਨਹੀਂ ਹੈਗਾ ਬੈਟ ਬਾਲ ਖੇਲਣ।
ਨਹੀਂ ਤਾਂ ਫਿਰ ਮੋਗੇ ਦਾ ਗੇੜਾ ਕਢਾ ਲਿਆ।
ਕਿਆ ਕਹਿੰਦਾ?
ਆ ਕਿਆ ਕਹਿੰਦਾ, ਕਹਿੰਦਾ ਤੂੰ ਭੂਤ ਵਾਲੀ ਵੀਡੀਓ ਦਿਖਾ ਤੇ ਇਹਨੂੰ।
ਬੰਟੀ ਦੱਸੀ ਬਾਈ ਇਮਾਨਦਾਰੀ, ਇਹ ਚੰਡੀਗੜ੍ਹ ਤੇ ਆਉਂਦਾ ਏ।
ਹੈਗੇ, ਹਾਂ। ਤੁਹਾਨੂੰ ਦਿਖਾ ਦਿੰਦਾ ਵੀਡੀਓ।
ਹਾਂ।
ਦੇਖੀ ਜਾਊਗੀ।
ਚੰਦੂ, ਇਹ ਤੇਰਾ ਆੜੀ ਚੰਡੀਗੜ੍ਹ ਤੇ ਆਉਂਦਾ ਏ। ਮਹਾ ਬਾਈ ਭੂਤ ਬਾਤ ਵੀਡੀਓ ਵਾਇਰਲ ਹੋਈ ਵੀ ਆਪਣਾ ਦੇਖ ਕੇ ਆਈ।
ਕੱਲ ਇਹ ਜਾਵੇ, ਇਹਨੇ ਮੂੰਹ ਲਪੇਟਿਆ ਵਾ, ਪਰਨਾ ਬੰਨਿਆ ਵਾ।
ਹਾਂ।
ਮਹਾ ਪਤਾ ਨਹੀਂ
ਇਹ ਗੌਰ ਨਾਲ ਦੇਖਦਾ।
ਮੈਂ ਦੇਖ ਲਿਆ। ਹਾਂ। ਪਰ ਮਹਾ ਜੇ ਬੈਠਣ ਦਾ ਸਟਾਈਲ ਲੱਗਦਾ ਤਾਂ ਉਹੀ ਹੈ।
ਹਾਂ।
ਨਹੀਂ ਪਛਾਣ ਨਹੀਂ ਹੋਇਆ ਮੂੰਹ ਤੇ।
ਅੱਛਾ।
ਹਾਂ।
ਉਹ ਯਾਰ ਫਿਰ ਬਾਈ
ਇਹਨੇ ਪਰਨਾ ਗੋਲ ਬੰਨਿਆ।
ਨਹੀਂ, ਲੰਬਾ ਲੱਗਿਆ ਤੈਨੂੰ?
ਲੰਬਾ ਨਹੀਂ ਲੱਗਿਆ ਮੈਨੂੰ, ਪਛਾਣ ਹੀ ਤੇ ਇੱਥੇ ਤੇ ਹੋਈ ਆ।
ਬੰਦਾ ਪਛਾਣ ਲਿਆ।
ਬੰਦਾ ਪਛਾਣਿਆ, ਮੂੰਹ ਤੇ ਨਹੀਂ ਤਾਂ ਪਛਾਣਿਆ।
ਕਿੰਨੇ ਵਜੇ ਜਾਂਦਾ?
ਸਵੇਰੇ ਮੈਂ ਕਹਿੰਦਾ ਕਿੰਨੇ?
11:30, 10, 10:30 ਦਾ ਟਾਈਮ ਦਾ।
ਹਾਂ।
ਫੇਰ ਤਾਂ ਦਿਨ ਚੜ੍ਹੇ ਗਿਆ, ਮਹਾ ਪਤਾ ਨਹੀਂ ਸਾਝਰੇ ਕਿੰਨੀ ਕੁ ਜਾਂਦਾ ਇਹ।
ਹਾਂ, ਤੜਕੇ ਚਲੇ ਜਾਊਗਾ।
ਪਰਨਾ ਗੋਲ ਬੰਨਿਆ ਵਾ, ਰੁਮਾਲ ਬੰਨਿਆ ਮੈਂ ਪੂਰਾ।
ਦਿਖਦਾ ਨਹੀਂ ਤਾਂ?
ਦਿਖਦਾ ਹੀ ਨਹੀਂ ਤਾਂ।
ਇਹ ਵੀ ਭੂਤ ਆ ਬਾਈ ਬੰਟੀ।
ਆਹ ਪੈਰ ਜਿਹੜੇ ਸਕੂਟਰੀ ਪੂਰੇ ਪੂਰੇ ਆਉਂਦੇ ਆ, ਆਪਣਾ ਹੀ ਆ।
ਬੰਟੀ, ਹੁਣ ਪਰਸੋਂ ਨੂੰ ਮੈਨੂੰ ਮੋਟਰਸਾਈਕਲ, ਅੱਜ ਤਾਂ ਛੁੱਟੀ ਦੀ ਨਾ।
ਕੱਲ ਨੂੰ ਕਿੱਥੇ ਖੜਾਇਆ ਆਪਾਂ ਨੇ?
ਰੋਪੜ ਖੜਾਇਆ ਪਿਆ।
ਉੱਥੇ ਤਾਂ ਮਿਲ ਜਾਣੀ ਬੈਰਿੰਗ ਸਾਰਾ ਕੁਝ।
ਉੱਥੇ ਵੀ ਤਾਂ, ਉਹ ਵੀ ਤਾਂ ਬੰਦੇ ਯਾਰ।
ਇੱਕ ਹੈ ਪੂਰੀ ਬੰਟੀ ਬਾਈ, ਜਿੱਕਣਾ ਉੱਥੇ ਮਾਰਕੀਟ ਜੀ ਨਾ, ਉੱਥੇ ਸਾਰਾ ਕੁਝ ਮਿਲਦਾ ਹੈ। ਮੈਡਮ ਹੋ ਗਈ, ਦੋ ਤਿੰਨ ਹੋਰ ਹੋ ਗਏ।
ਲੈ, ਚਮਕੌਰ ਵਾਲਾ ਤਾਂ ਮੈਂ ਇੱਕ ਨੂੰ ਕਿਹਾ, ਮੈਂ ਜਦ ਤੂੰ ਬੈਰਿੰਗ ਮੰਗਾਉਣੀ ਐ, ਇਹਨੂੰ ਖੜਾ ਲਾ ਅੰਦਰ।
ਹਾਂ।
ਨਹੀਂ ਬਾਈ, ਤੂੰ ਲੈ ਜਾ। ਮੈਂ ਫਿਰ ਮੈਂ ਲੈ ਕੇ ਜਾਣਾ, ਫਿਰ ਮੈਂ ਰੋਪੜ ਪਾਉਂਗਾ, ਤੇਰੇ ਕੋਲ ਜ਼ਰੂਰ ਆਉਣਾ।
ਖੜਾਉਂਦੇ ਵੀ ਨਹੀਂ, ਦੇਖ ਲੈ ਆਪਣੇ।
ਦੱਸ।
ਬੰਦੇ ਲੋੜ। ਹੁਣ ਤੂੰ ਗੱਲ ਵੇਟ, ਜੱਗਾ ਆਉਣੇ ਵਾਲਾ, ਠੰਡਾ ਮੰਗਾ ਲਈ ਫੇਰ।
ਪਹਿਲਾਂ ਠੰਡਾ ਮੰਗਾਉਣਾ।
ਹਾਂ। ਨਹੀਂ, ਡਬਲ ਲੌਕ ਲਾ ਦੀ ਜਿਹੜਾ ਖੁੱਲੇ ਨਾ।
ਨਹੀਂ ਬਾਈ, ਮੇਰੀ ਗੱਲ ਸੁਣ, ਮੇਰੇ ਨਾਲ ਪਹਿਲਾਂ ਹੋ ਲਿਆ ਬਾਈ।
ਹਾਂ।
ਮੈਂ ਫੋਨ ਦਾ ਲੌਕ ਖੋਲਤਾ, ਪਾਰਟੀ ਹੁਣ ਤੱਕ ਨਹੀਂ ਮਿਲੀ।
ਬਸ, ਬਸ ਬਈ।
ਪ੍ਰਧਾਨ ਤੇ ਪਾਰਟੀ ਲੈ ਲਈ, ਪ੍ਰਧਾਨ ਦਾ ਵੀ ਲੌਕ ਖੋਲਿਆ।
ਨਹੀਂ।
ਲੈ, ਪ੍ਰਧਾਨ ਨੂੰ ਪਿਲਾਓ ਠੰਡੇ ਦੀ ਬੋਤਲ ਅੱਜ।
ਹਾਂ, ਪ੍ਰਧਾਨ ਦਿਖਦਾ ਨਹੀਂ ਯਾਰ, ਉਹ ਲੈਂਟਰ ਜਿਹਾ ਪਾਉਣਾ ਉਹਨਾਂ ਨੇ, ਬਿਜੀ ਹਾਲੇ।
ਕਹਿੰਦਾ ਮੈਂ ਕਰੂੰਗਾ ਦਿਨ ਜਾ ਚੜੇ ਤੇ।
ਅੱਛਾ।
ਹਾਲੇ ਦਿਨ ਚੜੇ।
ਦਿਨ ਤਾਂ ਛਿਪ ਵੀ ਗਿਆ।
ਦਿਨ ਚ ਹੋ ਗਿਆ।
ਸਰਾਧ ਚੱਲਦੇ, ਉਹ ਗੱਲ ਸੱਚੀ ਆ।
ਸੱਚੀ ਹੈ।
ਸਰਾਧ ਚੱਲਦੇ ਆ।
ਰਾਹ ਚੱਲਦੇ ਸਰਾਧਾਂ ਦੇ।
ਪੜਦਾ ਨੂੰ ਕਹਿੰਦਾ ਸਰਾਧ ਚੱਲਦੇ ਆ, ਚਲੋ ਚੱਲੀਏ ਕਿਤੇ।
ਨਹੀਂ, ਇੱਕ ਗੱਲ ਆ ਬੰਟੀ, ਆਮ ਜੱਗਾ ਤੈਨੂੰ ਕਈ ਦਿਨ ਹੋ ਗਏ, ਕਿਤੇ ਤੇਰੀ ਕਟਾਈ ਵੀ ਨਾ ਕਰ ਦੇਵੇ ਲੱਭਦੇ ਨੂੰ, ਕਿਤੇ ਪਾਰਟੀ ਦੇ ਚੱਕਰ 'ਚ ਤੇਰੀ ਕਟਾਈ ਹੋ ਜਾਵੇ।
ਯਾਰ ਦੇਖ, ਮੇਰੀ ਗੱਲ ਸੁਣ, ਉਧਰ ਪ੍ਰਧਾਨ ਬਾਈ ਆਇਆ, ਘਰੇ ਬੈਠ ਗਿਆ ਆ ਕੇ ਉਹ। ਚੱਲ ਮੈਂ ਉੱਠਿਆ, ਉਹਦੇ ਆਏ ਤੇ ਉੱਠਿਆ ਤਾਂ ਮੈਂ ਵੀ ਖੋਲ ਕੇ, ਮੈਂ ਕਹਿੰਦਾ ਅੱਧਾ ਕੁ ਘੰਟਾ ਲੱਗਿਆ, ਲੌਕ ਖੋਲ ਕੇ ਮੈਂ ਕਿਹਾ ਲੈ ਬਾਈ।
ਅੱਛਾ, ਘਰ ਆਉਣਾ ਪੈਣਾ ਫਿਰ।
ਘਰ ਆਇਆ ਤਾਂ ਬਾਈ ਸਵੇਰੇ ਸਵੇਰੇ।
ਜੱਗੇ ਨੂੰ ਕਹਾ ਵੀ ਤੜਕੇ ਦੱਬ ਇਹਨੂੰ।
ਫੇਰ ਘਰ ਆ ਕੇ ਤੇ ਸਰ ਵੀ ਜਾਊਗਾ ਨਾਲੇ।
ਹਾਂ।
ਕਿ ਨਹੀਂ?
ਆ ਜਾਣਾ ਹੁਣ ਉਹਨੇ, ਹੁਣ ਖੋਲ ਦੇਣਾ ਉਹਨੇ।
ਫੇਰ ਲੈ, ਫੇਰ ਕਹਿੰਦਾ ਖੋਲ ਦੇਣਾ, ਨਾਲੇ ਕਹਿੰਦਾ ਮੈਨੂੰ ਪਾਰਟੀ ਨਹੀਂ ਦਿੰਦਾ ਬਈ, ਇਹ ਵੀ ਬੰਦਾ ਹੈ ਨਹੀਂ ਕਿ।
ਹਾਂ, ਮੁੱਕਰਦਾ ਇਹ।
ਮੈਂ ਕਹਿਣਾ ਮੈਂ ਲੌਕ ਖੋਲਦਾ, ਜਾਨੂੰ ਤੂੰ ਠੰਡੇ ਦੀ ਬੋਤਲ ਲੈ ਕੇ ਆਉਂਦੇ, ਤੇਰੇ ਲੌਕ ਖੁੱਲਿਆ।
ਹਾਂ, ਠੰਡੇ ਦੀ ਬੋਤਲ ਆ, ਤੈਨੂੰ ਹੋਰ ਕੋਈ ਲਿਆਉਂਦਾ।
ਬਾਈ ਦੇਖਦੇ ਅੱਜ ਵੀ ਨਹੀਂ, ਬਾਟੀ ਆਪਾਂ ਨੇ ਨਹੀਂ ਕਹਿਣਾ, ਇਹ ਮੰਗਾ ਸਕਦਾ ਹੈ।
ਇਹਨੂੰ ਮਿਲਣਾ ਨਹੀਂ ਹੈਗਾ।
ਹਾਂ, ਇਹ ਕਿੰਨੇ ਪਰਸੈਂਟ ਆ ਸਿੱਧੂ?
ਔਖਾ ਹੀ ਹੈ।
ਮੈਨੂੰ ਲੱਗਦਾ ਨਾ ਮੇਤੇ ਕਢਾ ਲੈਣਾ ਦੁਬਾਰਾ।
ਲੈ ਸੁਣ ਲੈ।
ਠੰਡਾ।
ਇਹ ਆਪ ਹੀ ਮੰਨਦਾ ਇਹ।
ਬਈ ਤੈਨੂੰ ਬਾਲਟੀ ਕਰਨੀ ਪੈਣੀ ਤਾਂ ਅਸੀਂ ਉਲਟਾ ਫਸ ਜਾਣਾ।
ਨਹੀਂ ਬਾਈ, ਬਾਈ ਤੈਨੂੰ ਨਹੀਂ ਪਤਾ ਕੀ ਲੈਂਦਾ ਬੰਦਾ ਬਾਈ ਉਹ।
ਸਿੰਧੂ ਬੰਟੀ ਕਹਿੰਦਾ ਮੋਗੇ ਕਨੀ ਟਰੈਕਟਰ ਦੇਖਣ ਚੱਲਦੇ, ਉਧਰ ਵੀ ਵਧੀਆ ਏ।
ਹਾਂ, ਮੋਗੇ ਕਿ ਨਹੀਂ ਟਰੈਕਟਰ ਸਾਫ
ਮੋਗੇ ਮੰਡੀਆਂ ਬੜੀਆ ਬੰਟੀ ਬਾਈ।
ਬੜੀ ਮੰਡੀ ਆ।
ਬਹੁਤ ਬੜੀਆਂ, ਉਰੇ ਤਾਂ ਕੁਝ ਵੀ ਨਹੀਂ ਹੈਗਾ।
ਹਾਂ ਹਾਂ, ਉਹ ਜਿਹੜਾ ਸੁਖਜੀਤ ਨਾਲ
ਉਰੇ ਤਾਂ
ਮੋਗਾ ਬਰਨਾਲਾ, ਹਾਂ ਮੋਗਾ ਬਰਨਾਲਾ ਜਿੱਥੇ ਮਰਜ਼ੀ ਵਾਧੂ ਹੁੰਦੇ ਆ।
ਟਰੈਕਟਰ ਮੋਗੇ ਵਾਲੀ ਸਾਈਡ ਤੇ ਲਿਆਏ ਤੇ ਕਿੰਨੇ ਕੁ ਟਰੈਕਟਰ ਤੇ ਬੰਟੀ ਉਧਰ ਜੇ ਤੁਸੀਂ ਗਏ?
ਉਧਰ ਮੰਡੀਆਂ ਲੱਗਦੀਆਂ ਨਾ।
ਮੰਡੀ ਲੱਗੀ ਵੀ ਯਾਰ ਉੱਥੇ ਦਾ, ਉਹਨੇ ਆਪਣਾ ਆਪਣਾ ਰੇਟ ਹੈ।
ਬਾ ਫਿਰ ਉਧਰ ਨੂੰ ਚੱਲ ਸਿੰਧੂ, ਗੱਡੀ ਆ ਗਈ।
ਉੱਥੇ ਜ਼ਿਮੀਂਦਾਰ ਆਪਣਾ ਲੈ ਕੇ ਆਉਂਦਾ।
ਸੌਦੇ ਪਰ ਹੈ।
ਚੱਲਦੇ ਆ ਫਿਰ।
ਕਿਹੜਾ ਇਹ 18
ਹਾਂ ਉਹਨੇ
ਚਲੋ ਬਾਹਰ ਕੋਲ ਨੂੰ।
ਬਾਈ ਬੰਦਾ ਦੇਖ ਲੈ ਕੋਲ ਖੜਾ ਹੈ, ਉਹਨੇ ਤੈਂ
ਹਾਂ
ਹਾਂ ਮੈਂ ਬਾਹਰੇ
ਦੱਸਿਆ
ਹਾਂ
ਖੜਾ ਜਾ ਉਰੇ।
ਟਰੈਕਟਰ ਲਿਆ ਉਹਦੇ ਖੜਾ, ਗੱਡੀ ਲਿਆ ਏ ਉਹ।
ਹਾਂ, ਪਾਰਟੀ ਕਿਹੜੀ ਕਰਨੀ ਬਣਦੀ ਹੈ?
ਪਾਰਟੀ ਸਿੰਧੂ ਪਾਰਟੀ ਕਰਦੇ ਆ।
ਮਾ ਜਾ ਜਾ।
ਚੱਲ ਤੇ ਆਈਫੋਨ ਤਾਂ ਨਹੀਂ ਲਿਆ ਕੇ ਦਿੱਤਾ, ਬਾਹਰ ਤੇ ਪਾਰਟੀ ਤਾਂ
ਲੈ ਹੈ ਬੰਟੀ।
ਆਈਫੋਨ ਦੇਖ,
ਕਰ।
ਹਾਂ,
ਆਈਫੋਨ ਤੈਨੂੰ ਦਿੱਤਾ ਤੇ ਲਿਆ ਨਹੀਂ।
ਇਹ ਕਹਿੰਦਾ ਪਾਰਟੀ ਸਿੰਧੂ ਕਰਨੀ ਹੋਈ ਵੀ ਗੱਡੀ ਲਿਆ ਮੋਟਰਸਾਈਕਲ ਲਿਆ ਮੈਂ ਜੋ।
ਦੋ ਚੀਜ਼ਾਂ ਲਿਆ ਦੇਖ ਲੈ।
ਫੇਰ ਇਹ ਕਹਿੰਦਾ ਹੁਣ
ਚੱਲ ਚੱਲ ਲੈ ਚੱਲ ਇਹਨੂੰ।
ਇਹਨੇ ਆਈਫੋਨ ਕਿਹਾ ਤਾ, ਕਹਿੰਦਾ ਜੇ ਬਾਹਰ ਤੇ ਆਉਂਗਾ ਆਈਫੋਨ ਦੇ ਦੀ, ਮੈਂ ਇਹਨੂੰ ਲਿਆ ਕੇ ਦੇ ਦਿੱਤਾ,
ਹਾਂ
ਫੇਰ ਫੇਰ ਪਾਰਟੀ ਦਾ ਹੁਣ ਆਮਨੇ ਤੇਰੇ ਕਰਨੀ
ਇਹਨੇ ਫੇਰ ਨਹੀਂ ਲਿਆ।
ਉਹ ਨਹੀਂ, ਉਹ ਪਾਰਟੀ ਨੂੰ ਮਨਾ ਯਾਰ ਬਾਈ।
ਹੈ। ਦੇਖ ਲੈ ਜਿਹਦੇ ਪਾਰਟੀ ਕਰਨੀ ਬੰਦਾ ਆ ਵੀ ਗਿਆ।
ਹਾਂ,
ਬੰਦਾ ਕਹਿੰਦਾ ਮੈਂ ਕਿੱਥੇ ਆ ਤੂੰ? ਆ ਹੁਣੀ ਫੋਨ ਆਇਆ।
ਅਰੇ ਬਾਟੀ ਨੂੰ ਬਾਲਟੀ ਦਾ ਹੀ ਲਾਓਗਾ ਤੁਸੀਂ ਆਪਣਾ ਦੇਖੀ ਜਾਓ।
ਮੈਂ ਕਿੱਥੇ
ਮੈਂ ਚਲਾ
ਰੌਲਾ ਪਾਉਂਦਾ ਫਿਰੀ ਜਾ, ਤੂੰ ਆਪੇ ਕਰ ਦੇ।
ਮੈਂ ਆ ਚੱਲੀ,
ਇੱਕ ਅੱਧਾ ਲੈਗ ਪੀਸ ਮੈਂ ਖਾ ਲੂੰਗਾ।
ਨਾਲ ਚੱਲੀਏ।
ਖਾ ਲਈ ਲੈ ਕੇ ਖਾ ਲਈ ਤੂੰ ਚਾ ਮੁਰਗਾ ਹੀ ਖਾ ਲਈ ਪੂਰਾ।
ਕਿਆ ਜਿੱਦਾਂ ਮਰਜ਼ੀ ਰਾਤ ਰਾਤ ਦੇ ਲੈ ਆਪੇ ਹੀ ਬੈਠੇ ਤੇ ਕਿੰਨੇ ਬੰਦੇ ਇਕੱਠੇ ਹੋ ਗਏ ਉੱਥੇ?
ਹਾਂ, ਬੰਦੇ 6-7 ਹੋ ਗਏ ਤੇ
ਸਾਧ ਧੂਣੀ ਚ ਇਕੱਠ ਹੋਏ ਜਾਂਦਾ।
ਤਾਂ ਉਹ ਬੰਟੀ ਦੀ ਗੱਲ ਠੀਕ ਹੈ।
ਲੋਡੀ ਹੋਰੇ ਗੱਲਾਂ ਲੱਗ ਗਿਆ ਕੱਲ ਰਾਤ ਦੇਖਿਆ।
ਹਾਂ ਹਾਂ, ਰੋਟੀ ਜਾਂ ਦੋ ਪੈਗ ਲੱਗ ਜਾਂਦੇ ਨਾ ਫਿਰ ਹਿੱਲੇ।
ਆ ਬੰਦੇ ਹੁਣ ਇਕੱਠੇ ਬੰਦੇ ਛੱਡ ਕੇ ਥੋੜੋ ਆ।
ਨਹੀਂ ਰਾਤ ਮੈਨੂੰ ਤਾਂ ਫੋਨ ਨਹੀਂ ਕਰਿਆ।
ਲੋ ਜੀ ਬਾਈ, ਡੇਢ ਮਹੀਨੇ ਬਾਅਦ ਸਾਡੇ ਪਿੰਡ ਦਾ ਬੰਦਾ ਖੋਇਆ ਪਿਆ ਲੱਭਿਆ ਏ। ਪੂਰੀ ਦੱਸੂਗਾ ਇਹਦਾ ਰਾਜ ਕਿੱਥੇ ਦਾ।
ਬਾਈ ਇਹ ਨਹੀਂ ਲੱਭਦਾ।
ਹਾਂ, ਇਹ
ਉਹ ਲੈ
ਪਹਿਲਾਂ ਮੈਂ ਸੋਚਿਆ ਮੈਂ ਕੰਮ ਪਹਿਲਾਂ ਸੋਚਿਆ ਅਖਬਾਰ 'ਚ ਕਢਾ ਦਈਏ, ਅੱਜ ਦਿਖੇ ਗਿਆ ਚੱਲੇ ਤੇ ਇਸ ਤਾਂ
ਪੂਰੀ ਤੈਨੂੰ ਕਹੀ ਜਾਂਦਾ, ਤੂੰ ਨਹੀਂ ਮੈਨੂੰ ਮਿਲਿਆ। ਹਾਂ ਹਾਂ, ਟੀਚਰ ਦੇ ਲੈ ਕਹੇ ਜੀ ਕਰੀ ਆ ਕੇ ਕਿਹੜਾ ਲਿਆ ਤੈਨੂੰ ਕੱਖ ਵੱਢਣੇ ਸਿਖਾਵਾਂ।
ਇਹ ਤਾਂ ਮੈਨੂੰ ਲੱਗਦਾ ਸਰਸੇ ਵਾਲੇ ਨਾਲ ਰਲ ਗਿਆ।
ਉਹ ਨਹੀਂ ਕੰਮ ਪਰ ਜਾਂਦਾ ਯਾਰ।
ਹਾਂ, ਕਿੱਥੇ ਦਾ? ਨਹੀਂ ਤੈਂ ਪੂਰੀ ਨੂੰ ਇੱਕ ਗੱਲ ਕਹੀ ਆ ਕੇ ਲਿਆ ਤੈਨੂੰ ਕੱਖ ਵੱਢਣੇ।
ਮੈਂ ਕਿਹਾ ਯਾਰ ਐਂ ਕਰਦਾ ਤਾਂ ਐਂ ਥੋੜੀ ਕੱਖ ਵੱਢੀ ਦਿੰਦਾ ਖਿੱਚਿਆ ਮੈਂ ਲੈ ਤੈਨੂੰ ਕੱਖ।
ਪੂਰੀ ਦਈ ਰਾਤੀ ਇੱਕ ਟਾਂਡਾ ਹੀ ਵੱਢ ਕੇ ਰਖਾ ਦੇ ਲੈ।
ਉਹ ਚੱਲ ਹੁਣ ਤੂੰ ਵੱਢ ਲੈ, ਲਿਆ ਟੇਕਾ ਲੈ।
ਦਾਤੀ ਨੂੰ ਮੱਥਾ ਟੇਕ ਪਹਿਲਾਂ ਫੜ ਕੇ।
ਪਤਾ ਕਿਆ ਗੱਲ ਹੈ, ਤਾਨ ਵੱਢਣੇ ਆ ਤੈਨੂੰ ਸਾਈਡ ਸੂਟ ਵੱਢਣੀ ਪੈ ਸਕਦੀ ਆ, ਸਿੱਖ ਲੈ ਹੁਣ ਇਹ।
ਸਿੱਖ ਲਾ ਹੁਣ ਦਾਤੀ ਚਲਾਉਣੀ।
ਨਾ ਨਾ ਸਾਈਡ ਸੂਟ ਤਾਂ ਵੱਢ ਲੈਂਦਾ ਮੈਂ।
ਉਹ ਪੂਰੀ ਬਾਈ ਡੈਰੀ ਪਿੱਛੇ ਖੱਤੀ ਨੂੰ ਪਾਣੀ ਤਾਂ ਲਾਇਆ 3-4 ਦਿਨ ਭਾਈ, ਡੋਡੀ ਬਹੁਤ ਵੱਧਦੀ ਹੈ ਮੇਰੇ ਹਿਸਾਬ ਨਾਲ, ਪਾਣੀ ਦੀ ਚੱਕਰ ਆਮਨੇ ਤੁਹਾਡੇ ਵੀ ਬੀਜ ਨੂੰ ਹੋਊਗੀ ਸਵਾ 27 ਨੂੰ, ਡੋਡੀ ਬਹੁਤ ਹੈ ਮੇਰੇ ਹਿਸਾਬ ਨਾਲ।
ਲੋਡ ਪਾਣੀ ਤੇ ਵੱਧਦੀ ਆ।
ਕਵੇਰੀ ਵਾਲੇ ਨੇ ਵਧੀਆ ਰਹਿਣਾ ਐਤਕੀ। ਪੂਰੀ ਘੁੰਗਰੂ ਮੰਗਣ ਕਾ ਗੁੱਛਾ ਟਾਈਪ ਵਾਲਾਂ ਨੂੰ।
ਗੁੱਛਾ ਟਾਈਪ ਆ ਅੰਗੂਰਾਂ ਵਾਂਗੂ।
ਹੂੰ,
ਇੱਕ ਪਾਣੀ ਤਾਂ ਲਾਤਾ ਹੁਣ ਡੈਡੀ ਨਾਲ ਨੇ
ਤੈਨੂੰ ਕਿਆ ਪਤਾ ਪਾਣੀ ਦਾ, ਤੂੰ ਖੇਤ ਵਾ ਗਿਆ ਕਦੇ?
ਗਿਆ ਬਾਈ।
ਗੱਲ ਤਾਂ ਠੀਕ ਆ।
ਦੇਖਿਆ
ਮੈਂ ਕਹਿੰਦਾ 2 ਮਹੀਨੇ ਬਾਅਦ ਦੇਖਿਆ ਇਹ।
ਪੂਰੀ 10 ਵਜੇ ਟਰੈਕਟਰ ਕਾ ਦੇਖਣ ਚੱਲੀਏ।
ਟਰੈਕਟਰ ਜਾਂ ਮਰਜੀ ਚਲੋ, ਕੱਲ ਹੀ ਚੱਲੋ।
ਹਾਂ, ਭੋਲੂ ਬਾਈ ਮਿਲਿਆ ਤਾਂ ਕਹਿੰਦਾ ਸਮਰਾਲੇ ਵੀ ਬਹੁਤ ਖੜੇ ਆ।
ਹੈਂ, ਸਮਰਾਲੇ ਖੜੇ ਉੱਥੇ ਹੀ ਜਿੱਥੇ ਆਪਾਂ ਦੇਖ ਕੇ ਆਏ ਤੇ।
ਹਾਂ ਵੀ ਕਹਿੰਦਾ 200 ਟਰੈਕਟਰ ਖੜਾ ਏ, ਕਹਿੰਦਾ ਜੇ ਉੱਥੇ ਨਹੀਂ ਲੋਟ ਹੈਗਾ ਤਾਂ ਨਵੇਂ ਸ਼ਹਿਰ ਚਲੋ।
ਮੰਡੀ ਲੱਗਦੀ ਉੱਥੇ।
ਹਾਂ, ਨਵੇਂ ਸ਼ਹਿਰ ਵੀ ਹੈਗਾ।
ਹਾਂ, ਆਮਨੇ ਫੋਨ ਕਰਿਆ ਤਾ ਮੈਂ ਹਾਂ, ਕਹਿੰਦਾ ਹਾਲ ਤਾਂ ਮੈਚ ਖੇਲਦੇ ਆ।
ਕਿਆ ਮੈਂ ਜੇ ਆਹੀ ਆ 10 ਦਿਨ, 10 ਦਿਨਾਂ ਚ ਲੈ ਲਿਆ, ਲੈ ਲਿਆ, ਫੇਰ ਨਹੀਂ ਮਿਲਣਾ।
ਲੈਣਾ? ਹਾਂ।
ਤੇ ਲੱਖ ਰੁਪਈਆ ਮਹਿੰਗਾ ਮਿਲੂ।
ਆਮਨੇ ਯਾਰ, ਉਹ ਕਹਿੰਦਾ ਜੌਂਡੀਅਰ ਲੈਣਾ, ਤੂੰ ਦੱਸ ਦੇ ਕਿਹੜਾ ਦਵਾਈ ਹੈ?
John Deere ਲੋਟ ਆ ਯਾਰ।
ਹਾਂ, ਕਾਹਦੇ?
John Deere ਬ੍ਰਾਂਡ ਆ ਬਾਈ ਹੁਣ।
ਇਹਨਾਂ ਨੂੰ ਵੀ ਦਵਾ ਦਈਏ ਫਿਰ।
ਇਹਨਾਂ ਨੂੰ ਵੀ ਦਵਾ ਦਈਏ।
ਨਹੀਂ ਨਹੀਂ, 500
ਫੇ ਆਪਣਾ ਵੀ ਬਾਈ ਵੇਚ।
ਨਾ ਤੂੰ ਆਪਣੇ ਵਾਲਾ ਇੱਧਰ ਛੱਡ ਦੇ, ਜੌਂਡੀਅਰ ਤੈਨੂੰ ਦਵਾ ਦਿੰਦੇ ਆ।
ਹਾਂ,
575 ਠੀਕ ਹੈ, ਤੇਲ ਨਹੀਂ ਖਾਂਦਾ।
ਕਾਲੇ ਇੰਜਣ ਵਾਲਾ ਕਾਲੇ ਇੰਜਣ ਨਾਲੇ ਅਸੀਂ ਦੇਖ ਕੇ ਆਏ ਤੇ ਦੇਖ ਲੈ।
ਲੈ ਹੁਣ ਤੇਲ ਨਹੀਂ ਖਾਂਦਾ, ਦੇਖ ਲੈ। ਉਹ ਜੱਗੇ ਨੇ ਭੇਜੀਆਂ ਅੱਜ ਫੋਟੋਆਂ ਪੂਰੀ ਕਾਲੇ ਇੰਜਨ ਨਾਲ ਦੀਆਂ।
ਹਾਂ।
7 ਮਾਡਲ ਹੈ, 370 ਮੰਗਿਆ ਹੋਇਆ ਬੰਦੇ ਨੇ।
ਤੇ
ਫੋਨ ਕਰਿਆ, ਕਹਿੰਦਾ ਬਾਈ ਮਾਨਸਾ ਸਾਈਡ ਖੜਾ ਏ, ਕਹਿੰਦਾ ਬਾਈ ਪੂਰਾ ਓਕੇ, ਕਹਿੰਦਾ 5-4 ਹਜ਼ਾਰ ਘਟੂਗਾ, ਵੱਧ ਨਹੀਂ ਘਟਣਾ। ਬਾਈ ਇਹ ਮਹਿੰਗਾ ਹੀ ਮਿਲਣਾ ਏ।
ਕਾਲੇ ਇੰਜਨ ਵਾਲੇ ਦਾ ਕਿਆ ਚੱਕਰ ਗਿਆ?
ਪਤਾ
ਬੰਦੇ ਦੇ ਦੋ ਰੰਗ ਆ, ਕਾਲਾ ਚਿੱਟਾ, ਇੱਕ ਨੇ ਟਰੈਕਟਰ ਦਾ ਨੀਲਾ ਹਰਾ, ਹੁਣ ਕਿਆ ਪਤਾ ਅਗਲੇ ਦੀ ਪਸੰਦ।
ਕਾਲੇ ਰੰਗ ਵਾਲਾ ਕਹਿੰਦੇ ਧੁੱਪ 'ਚ ਕੰਮ ਕਰੀ ਜਾਂਦਾ, ਉਹ ਕਾਲਾ ਨਹੀਂ ਹੁੰਦਾ। ਆਹ ਕਾਲਾ ਰੰਗ ਮੰਗਦੇ ਆ। ਜਿਹੜਾ ਗੋਰਾ ਬੰਦਾ ਧੁੱਪ 'ਚ ਲੱਗ ਗਿਆ, ਉਹਦਾ ਰੰਗ ਉੱਡ ਜਾਂਦਾ। ਮੇਕਅਪ ਵਾਲਾ ਕੰਮ।
ਹਾਂ, ਉਹ ਘਰ ਨੂੰ ਭੱਜਦਾ ਏ, ਉਹ ਕੰਮ ਹੈ।
ਹਾਂ
ਲੱਗ ਗਿਆ ਗੁਣ ਪੂਰੀ।
ਹਾਂ,
ਇਹਦਾ ਕਾਰਾ ਖਹਿੜਾ ਛੱਡਣਾ ਹੱਥ ਜੋੜ ਕੇ।
ਇਹਦਾ ਕੱਲ੍ਹ ਨੂੰ ਛੁੱਟ ਜਾਣਾ।
ਛੁੱਟ ਜਾਣਾ।
ਨਹੀਂ ਛੁੱਟਦਾ ਕੱਲ ਨੂੰ ਵੀ।
ਹਾਂ,
ਕੱਲ੍ਹ ਨੂੰ ਛੁੱਟ ਜਾਣਾ।
ਹੂੰ।
ਇੱਕ ਫਾਂਟ ਹੋਰ ਲਾਉਣੀ, ਉਹ ਉੱਥੋਂ ਤੱਕ ਲੱਗ ਜਾਣੀ, ਕੱਲ੍ਹ ਨੂੰ ਛੁੱਟ ਜਾਣਾ ਖੜਾ।
ਕਹਿ ਦੂ ਕੱਲ ਛੁੱਟ ਜਾਣਾ।
ਆਹ ਕੌਣ ਵੱਢ ਗਿਆ ਪੂਰੀ ਜਾਨੀ?
ਲੈ
ਉਹ ਤੇ ਬਾਅਦ ਮੈਂ ਫੇਰ ਮੇਰੇ ਹੀ ਆ ਉੱਥੇ ਗਾਹਾਂ ਫੇਰ ਗਰੀਬ ਹੀ
ਸੁਣ ਲੈ,
ਉਹ ਆਹ ਕੌਣ ਵੱਢ ਗਿਆ ਆਹ?
ਆ। ਆ ਤਾਂ ਮੈਂ ਵੱਡੀ ਹੋਣੀ।
ਲੈ ਵੱਢ ਕੇ ਦਿਖਾ ਦੁਬਾਰਾ ਇੰਨੀ ਸਾਰੀ।
ਉਹ ਪਤਾ ਸਰੀਰ ਪਤਾ ਕਿਹੋ ਜਿਹਾ ਉਹਦਾ, ਟਾਈਮ ਹੀ ਨਾ ਬਹੁਤ ਜ਼ਿਆਦਾ ਤੂੰ ਇਹਨੇ ਮੂਹਰੇ ਕਿਹਾ ਏ।
ਇੰਨੀ ਵੱਢ ਹੋਣੀ ਆ, ਇੰਨੀ ਵੱਢ ਹੋਣੀ ਆ।
ਉਹ ਮੈਂ ਤਾਂ
ਪੂਰੀ ਇੱਕ ਦਿਹਾੜੀ ਲਵਾ ਦੂਗਾ ਤੇਰੇ ਖੇਤ ਵਾਹੇ।
ਨਾ,
ਹਾਂ, ਕਿ 2 ਘੰਟੇ?
ਇਹ 2 ਘੰਟੇ ਕੱਢੂਗਾ।
ਨਾ ਨਾ ਲਵਾ ਦੂੰਗਾ ਯਾਰ ਦਿਹਾੜੀ ਤਾਂ।
ਕੱਢਦਾ ਨਹੀਂ ਇਹਨਾਂ ਦਿਹਾੜੀ ਤਾਂ ਕੱਢਦਾ ਨਹੀਂ ਆ।
ਦਿਹਾੜੀ ਤਾਂ ਕੱਢ ਦੂੰਗਾ ਮੈਂ।
ਬਾਈ ਇਹਨਾਂ ਦੇ ਧਾਨ ਵਧੀਆ 34.25 ਮੰਡ ਜੀ ਜਿਹੜੇ ਦੇਖੇ ਮੈਂ, ਕਿਉਂਕਿ
ਇਹਨਾਂ ਦੇ। ਹਾਂ,
ਤੂੰ ਦੇਖਿਆ ਯਾਰ?
ਮੈਂ ਜਾਇਆ ਉੱਥੇ ਜੱਗੇ ਕੋਲ, ਜੱਗੇ ਦੇ ਖੇਤ ਨਹੀਂ ਜਾਂਦੇ ਨਾ ਉਹਦੇ ਨਾਲੇ ਆ।
ਮੈਨੂੰ ਬਾਈ ਸੱਚੀ ਦੱਸਾਂ, 1.5-2 ਮਹੀਨੇ ਹੋ ਗਏ ਮੈਂ ਤਾਂ ਗਿਆ ਹੀ ਨੀ, ਇਹਦੇ ਨਾਲ ਹੀ ਗਿਆ ਵਾ ਇੱਕ ਵਾਰ ਬਸ।
ਹਾਂ,
ਤੂੰ ਤਾਂ ਦੇਖਿਆ ਹੀ ਨਹੀਂ ਕਿੱਥੇ ਦਾ
ਉਹ ਕੰਮ ਪਰ ਜਾਂਦਾ ਮੈਂ।
ਕਿਹੜਾ ਕੰਮ ਪਰ ਜਾਂਦਾ ਕਰ ਜਾਂਦਾ ਕਦ ਆਉਂਦਾ।
ਕਿਹੜਾ ਕੰਮ ਕਰਦਾ ਤੂੰ।
ਦੇਖ ਮੈਂ ਤੈਨੂੰ ਦੱਸਾਂ, ਦੁਪਹਿਰ ਦੇ ਉਰੇ 12 ਵਜੇ ਇੱਥੇ ਜਾਣਾ ਹੁੰਦਾ ਮੈਂ,
ਹਾਂ,
ਹਾਂ
ਰਾਤ ਨੂੰ 9 ਵਜੇ ਛੁੱਟੀ ਹੁੰਦੀ ਤਾਂ ਨਹੀਂ ਦੇਖਦਾ।
ਹਾਂ, ਪੂਰੀ ਗੱਲ ਸੁਣ ਲੈ,
ਉਰੇ ਤਾਂ 12 ਵਜੇ ਚਲੇ ਗਿਆ, ਰਾਤ ਨੂੰ 9 ਵਜੇ ਛੁੱਟੀ ਹੋ ਗਈ।
ਸੁਣ
ਤੂੰ ਉੱਠਦਾ 12 ਵਜੇ ਹੁਆ।
ਨਾ ਸਵੇਰੇ ਫਿਰ 8 8:30 ਹੋ ਜਾਂਦਾ।
ਸੁਣ ਤਾਂ ਸਹੀ, ਇੱਧਰ ਮੁੱਲਾਪੁਰ ਕਹਿੰਦੀ ਵੀਡੀਓ ਪਾਈ ਵੀ ਕਿਸੇ ਨੇ, ਕਹਿੰਦੇ ਭੂਤਨੀ ਆਈ ਵੀ ਐ, ਪੱਟ ਪਾੜਤਾ।
ਹਾਂ,
ਉਹ ਮੈਂ ਉਧਰ ਨੂੰ ਥੋੜੀ ਜਾਂਦਾ, ਮੈਂ ਤਾਂ ਸੋਹਾਣਾ ਸਾਹਿਬ ਗੁਰਦੁਆਰਾ ਦੇਖਿਆ
ਹੋਰ ਨਾ ਕਿਤੇ ਬੱਖੀ ਪੜਵਾ ਲਈ।
ਉਹ ਮੇਰੀ ਗੱਲ ਸੁਣ, ਭੂਤ ਅੱਜ ਇੱਥੇ ਕੱਲ ਨੂੰ
ਉਧਰ ਨੂੰ ਆਇਆ।
ਭੂਤ ਨਹੀਂ ਗਿਆ ਇੱਦਾਂ ਹਰਗਣਾ, ਕਹਿੰਦੇ ਸ਼ੇਰ ਆਏ ਵੀ ਦੋ।
ਕਿਤੇ। ਹਾਂ, ਤੇਰਾ ਤਾਂ ਪਤਾ ਵੀ ਨੀ ਲੱਗਣਾ, ਤੈਨੂੰ ਤਾਂ ਇੱਕ ਵਾਰ ਚ ਖਾਣਾ।
ਤੇਰਾ ਤਾਂ ਮਿੰਟ ਲੱਗਣਾ ਖਾ ਲੈਣਾ, ਇੱਕ ਵਾਰ ਤੇ ਸਾਬ ਤੇ ਲਿਖਾ ਦੇਣਾ ਉਹਨੇ।
ਨਹੀਂ ਨਹੀਂ, ਸ਼ੇਰ ਆੜੀ ਆਪਣਾ ਯਾਰ।
ਪੂਰੀ ਕੈਬ ਚਿੱਤਾ ਹੈ।
ਚਿੱਟਾ ਆ।
ਨਾਲੇ ਕਹਿੰਦੇ ਫੜ ਲਿਆ ਯਾਰ।
ਇੱਕ ਤਾਂ ਫੜ ਲਿਆ, ਇੱਕ ਰਹਿ ਗਿਆ।
ਤੇ ਆਪਾਂ ਫੜਨ ਚੱਲੀਏ।
ਚਿੱਤਾ ਤਾਂ ਫੜੋਗਾ, ਭੂਤਨੀ ਦਾ ਕਿਆ ਕਰੂਗੇ?
ਅਮਰਾਲੀ, ਅਮਰਾਲੀ ਫੜ ਲਿਆ।
ਭੂਤਨੀ ਨਾਲੇ ਬਿਠਾ ਲਿਆਉਣੀ ਮੈਂ ਲਿਆ ਕੇ ਇਹਦੇ ਕੋਲ ਛੱਡ ਦੇਣੀ।
ਲੈ ਪੂਰੀ ਇਹਨੂੰ ਛੱਡ ਦੋਗੀ।
ਇਹਨੇ ਤਾਂ ਊਂ ਨੱਚ ਲਿਆ, Jatt ਸੇਵਿਆਂ ਚ ਲੰਘਿਆ ਚੰਡੀਗੜ੍ਹ ਟੱਕਰੀ, ਜਦੇ ਗਾਣਾ ਲਾ ਕੇ ਨੱਚਣ ਲੱਗ ਜਾਣਾ।
ਗੱਲ ਸੁਣ ਲੈ, ਤੈਨੂੰ ਪੀਜੇ ਹੀ ਚੱਕ ਲੈ ਕੇ ਜਾਣਾ ਪੈਣਾ ਜੇ ਟੱਕਰ ਕੀ ਤੈਨੂੰ ਆ ਦੱਸਤੀ ਗੱਲ।
ਨਹੀਂ ਯਾਰ, ਮੁੱਲਾ ਭਰਾ ਹੋ ਰਿਹਾ, ਮੈਂ ਕਿੱਧਰ ਨੂੰ ਜਾਂਦਾ?
ਪੀਰ ਐ ਖੜ ਜਾਣੀ ਥਾਂ ਜਿਹੜੇ ਤੇ ਆਏ
ਓ ਭਾਈ
ਦੇ ਦੇ ਉੱਪਰ ਲਾ ਜਣੇ ਤੇਰੇ ਆਏ ਆਏ।
ਤੂੰ ਤਾਂ ਰੋਡਾਂ 'ਤੇ ਘੁੰਮਦਾ, ਖਬਰੇ ਕਿਹੜੇ ਰੋਡ 'ਤੇ ਮਿਲਣਾ ਤੈਨੂੰ।
ਕਿਆ ਪਤਾ ਕਿਹੜੇ ਬੈਠਾ ਉਹ।
ਪੂਰੀ ਨਾਲ ਚੱਲੇ ਕਰ ਮੈਂ ਤਾਂ 4-5 ਦਿਨ।
ਆਹੋ, ਬੱਕੀ ਮੇਰੀ ਪੜਵਾ ਦੇ।
ਇਹ ਬੰਟੀ ਨੇ ਦਿਖਾਈ ਮੈਨੂੰ ਵੀਡੀਓ, ਕਹਿੰਦਾ ਪੱਟ ਜਾ ਪਾੜਿਆ ਪਿਆ।
ਮੇਰੇ ਨਾਲ ਨਾ ਜਾਈਂ।
ਭੂਤਨੀ ਨੇ।
ਪੂਤਨੀ ਨੇ ਇੱਧਰ ਮਰੋੜ ਪਰ ਹੈ, ਵੀਡੀਓ ਆਈ ਪਈ ਹੈ। ਆਪਣਾ ਬਚਾਓ ਰੱਖ, ਤੈਨੂੰ ਤਾਂ ਸਾਫਤਾ ਹੀ ਖਾਣਾ ਉਹਨੇ ਜੇ ਤੇਰੇ ਲੱਛਣ।
ਉਹ ਜਿਹੜੇ ਉਹ ਕ੍ਰਿਕਟ ਵਾਲੇ ਉਹ ਨਹੀਂ ਪਾਉਂਦੇ ਇੱਥੇ, ਉਹ ਕਿਆ ਕਹਿੰਦੇ ਹੁੰਦੇ
ਨਹੀਂ, ਮੇਰੀ ਗੱਲ ਸੁਣ ਪੂਰੀ,
ਪੈੜਾ ਲੱਗ ਜਾਏਗਾ।
ਪੈੜਾਂ ਜੀ, ਉਹ ਲੱਗ ਜਾਏਗਾ।
ਮੇਰੇ ਤੇ ਬੱਟ ਨਾਲ ਵੀ ਤਾਂ ਕੁਝ ਨਹੀਂ ਬਣਨਾ, ਉਹਨੇ ਸਾਰੇ ਹੀ ਖਾ ਜਾਣਾ ਫਿਰ ਤਾਂ।
ਤੈਨੂੰ ਤਰਜੂ ਇੱਕ ਢਗਾਰ ਚ ਲੈ ਜਾਣਾ।
ਪੂਰੀ ਇਹ ਸੁਪਰੀਮ ਲੱਗਦਾ ਨਾ।
ਇਹ ਨਹੀਂ ਪਤਾ ਕਿਹੜਾ।
ਨਹੀਂ ਹੈਗਾ ਸੁਪਰੀਮ ਇਹ, ਲੇਟ ਨਿਸਰਿਆ ਇਹ।
ਡੋਡੀ ਨੂੰ ਵੀ ਪੈ ਗਈ।
ਪੈ ਗਈ।
ਨਾਲੇ ਪਈ ਗਈ।
ਉਹ ਇਹਨੂੰ ਤਾਂ ਘੱਟ ਆ, ਸਾਡੇ ਬਹੁਤ ਜ਼ਿਆਦਾ ਪੈ ਗਈ ਪੂਰੀ।
ਉਹਦੇ ਪਾਣੀ ਕਿੰਨਾ ਖੜਾ।
ਪਾਣੀ ਉਰੇ ਲਾਇਆ ਪਿਆ ਕਿ ਖੜਦਾ ਹੀ ਹੈ?
ਪਾਣੀ ਨਹੀਂ ਤੇ ਸੁੱਕਦਾ।
ਵੀ ਇੱਕ ਵਾਰ ਜੇ ਲੱਗ ਗਿਆ ਪਾਣੀ ਉਹ ਪਾਣੀ ਹੈ।
ਪਾਣੀ ਉਹ ਪਾਣੀ ਆ।
ਲਾਇਆ ਵਾ ਉਹਨਾਂ ਨੇ।
ਨਹੀਂ ਲਾਇਆ ਵਾ ਕਿੱਥੇ ਹੈ।
ਲਾਉਂਦਾ ਨਹੀਂ ਹੈਗਾ ਇਹਦਾ ਪਾਣੀ ਇੱਥੇ ਸੁੱਕਦੇ ਨਹੀਂ।
ਸੁਪਰੀਮ ਹੈ ਬਾਈ ਇਹ, ਬਿੰਦਰ ਨਾਲ ਦਾ ਬੀਜ ਆ, ਮੈਨੂੰ ਅਰਜਨ 110 ਲੱਗਦਾ ਇਹ। ਬਿੰਦਰ ਬਾਈ ਨੇ ਲਾਇਆ ਪਿਆ।
ਅਰਜਨ ਵੀ ਆ ਗਿਆ।
ਹਾਂ, ਅਰਜਨ ਵੀ ਆ ਗਿਆ।
ਆ 4x4 ਕਾਹਦਾ ਆਊ? ਹੈ।
4x4 ਵੀ ਅਗਲੇ ਸਾਲ ਆ ਜਾਣਾ।
ਉਹ ਇੱਕ ਦਿਨ ਹੋਰ ਦੱਸਦਾ ਪੂਰੀ ਧਿਆਨ ਬਾਈ ਨੇ ਦੱਸਿਆ ਟਰੈਕਟਰ, ਕਹਿੰਦਾ ਅਰਜਨ ਹੈ ਵੀ ਬਿੰਦਰ ਬਾਈ ਵਾਲੇ ਨਾਲ ਦਾ, 2017 ਮਾਡਲ
ਹਾਂ ਹਾਂ
555।
ਵੀ 4.5 60 ਤੱਕ ਬਣ ਜਾਊਗਾ ਕਹਿੰਦਾ ਬੰਦਾ, 16 ਮਾਡਲ ਦਾ, ਨਹੀਂ 16 17 ਮਾਡਲ ਦਾ ਵੀ, ਬਾਕੀ ਘੱਟ ਵੱਧ ਕਰਾਲੀ ਖੈੜ ਖੜਾ ਇਹ 1200 ਘੰਟੇ ਚੱਲਿਆ ਪਿਆ।
ਅੱਛਾ, ਇਹ ਤਾਂ ਠੀਕ ਆ। 1200 ਘੰਟਾ ਕਿੰਨਾ ਕੁ ਹੁੰਦਾ?
ਉਹ ਵੀ ਦੇਖਿਆ ਹੀ ਹੈ ਕਿ ਨਹੀਂ?
ਉਹ ਵੀ ਦੇਖ ਲਓ। ਹਾਂ, ਲੋਟ ਯਾਰ ਦੇਖੇ ਤੇ ਪਤਾ ਲੱਗਣਾ।
ਲੋਟਾ ਸਾਦਾ ਇਹ।
1200 ਘੰਟਾ ਹੁੰਦਾ ਪਿਆ ਇਹ।
ਨਾਲੇ ਇਹਦੀ ਗੱਲ ਸਹੀ ਆ, ਅਸੀਂ 10 ਕੁ ਦਿਨ ਆ, ਫਿਰ ਬਾਅਦ ਚੋਂ ਕੰਮ ਸੀਜ਼ਨ ਸ਼ੁਰੂ ਹੋ ਜਾਣਾ।
ਬਾਕੀ ਭਾਈ ਆਏ ਆ, ਆਮਨੇ ਦਾ ਸਿਸਟਮ ਇਹੋ ਜਿਹਾ ਹੋਇਆ ਪਿਆ ਵੀ ਗੱਲ ਸਮਝਦੇ ਬਾਹਰ ਹੋਈ ਪਈ ਹੈ।
ਬਾਅਦ ਚੋਂ ਨਹੀਂ ਮਿਲਣਾ।
ਕਦੇ ਤਾਂ ਕਹਿੰਦਾ ਤਾਂ ਐਂਟਰ ਲੈ ਲੈਣਾ, ਕਦੇ ਜੌਂਡੀਅਰ ਲੈ ਲੈਣਾ।
ਗੱਲ ਤਾਂ ਸੁਣ, ਉਹਨੂੰ ਕਹਿੰਦੇ ਜਿਹਨੇ ਟਰੈਕਟਰ ਦੇਖਣ ਜਾਣਾ ਉਹਦਾ ਬੈਟ ਫੜੀ ਫਿਰਦਾ ਹੈ।
ਗੱਲ ਗੱਲ ਸਮਝਦੇ ਬਾਹਰ ਹੋਈ ਪਈ ਬੰਦੀ ਹੈ।
ਤੁਸੀਂ ਕਹਿੰਦੇ ਟਰੈਕਟਰ ਦੇਖਣ ਜਾਣਾ, ਫਿਕਰ ਤੁਹਾਨੂੰ ਹੋਇਆ ਪਿਆ, ਉਹ ਮੈਚ ਖੇਡਦਾ ਫਿਰਦਾ।
ਗੱਲ ਸਮਝਦੇ ਬਾਹਰ ਹੈ।
ਐ ਕਹਿੰਦਾ ਮੈਂ ਮੈਚ ਖੇਲਦਾ, ਬਾਅਦ ਚੋਂ ਕਰਦਾ ਫੋਨ।
ਪਹਿਲਾਂ ਤਾਂ ਕਹਿੰਦਾ ਜੌਂਡੀਅਰ ਲੈਣਾ, ਉੱਥੇ ਕਹਿੰਦਾ ਜੱਗਾ ਕਹਿੰਦਾ ਅਰਜਨ ਠੀਕ ਹੈ, ਕਹਿੰਦਾ ਚਲ ਅਰਜਨ ਦੇਖ ਲਓ। ਲੈਣਾ ਕਿਹੜਾ ਹੈ?
ਉਹ ਮੇਰੀ ਗੱਲ ਸੁਣ ਪੂਰੀ, ਉਹਨੂੰ ਮੰਡੀ ਮੁੰਡੀ ਚ ਦਵਾ ਲਿਆ ਬਾਈ, ਸਾਰੇ ਟਰੈਕਟਰ ਖੜਨੇ ਦੇ।
ਉਹ ਡੌਨ ਕਹਿੰਦਾ ਵੀ ਨਗਰ ਕੀਰਤਨ ਆ ਗਿਆ, ਮਹਾ ਆਮਨੇ ਟਰੈਕਟਰ ਦਵਾ ਲੈਣਾ ਜਦ ਤੱਕ ਪੂਰੀ ਜਦ ਤੱਕ ਆ ਜਾਊਗਾ
ਜਦ ਤੱਕ ਤਾਂ ਆ ਜਾਣਾ।
ਕਦ ਨਗਰ ਕੀਰਤਨ?
ਕਿ ਨਹੀਂ? ਆਉਂਗਾ ਹੀ, ਤੈਨੂੰ ਦੱਸੂਗੇ।
ਡੌਨ ਚੱਕੀ 'ਤੇ ਲੱਗਿਆ ਵਾ ਨਾ।
ਭਾਈ ਐਤਕੀ ਨਗਰ ਕੀਰਤਨ ਨੂੰ ਹਰੇਕ ਸਾਲ ਟਰੈਕਟਰ ਵੱਧਦੇ ਹੀ, ਐਤਕੀ ਵੀ ਹੋਰ ਵੱਧ ਗਏ ਪੰਜ ਸੱਤ ਕਿ ਨਹੀਂ?
ਵੱਧ ਜਾਣੇ, ਵੱਧ ਜਾਣੇ।
ਚੱਲ ਹੁਣ ਬੰਟੀ ਨੂੰ ਦੇਖੀਏ।
ਐਤਕੀ ਤੇ ਟਰੈਕਟਰ ਪਰ ਤਾਂ ਮੈਂ ਹੀ ਬਹਿਣਾ
ਹੁਣ ਦੇਖਣ ਜਾਣਾ ਟਰੈਕਟਰ।
ਹੈਂ? ਨਹੀਂ ਨਹੀਂ, ਹੁਣ amana ਤਾਂ ਖੇਲਣ ਗਿਆ ਪਿਆ ਹੈ।
ਹੈ ਪੂਰੀ।
ਪੂਰੀ ਕਿੱਥੇ ਖੇਲਦੇ ਆ?
ਉਹ ਰੋਪੜ ਆ, ਇੱਥੇ ਜਦੋਂ ਲੌਸਮੈਂਟ ਹੁੰਦੀ ਸੀ
ਹਾਂ ਹਾਂ,
ਉਹ ਪੂਰੀ ਉਹ ਫੋਟੋ ਬਦਲਾ ਲਿਆ ਇਹ ਕੱਲਾ ਕੱਲਾ ਹੀ।
ਫੌਜੀ ਸਾਹਿਬ ਤੇ ਸਾਰਾ ਕੁਝ ਆਉਂਦਾ। ਕਿਹੜੀ ਦੇਖ ਲਾ ਫਿਰ, ਇਹ ਦਬਦਾ।
ਪਿੱਛੇ ਸਿੱਧੂ ਮੂਸੇ ਵਾਲੇ ਦੀ ਫੋਟੋ ਲਵਾ ਲਿਆ।
ਪੂਰੀ ਕਾਫੀ ਟਾਈਮ ਹੋ ਗਿਆ।
ਇਹਦੇ 'ਚ ਵੀ ਅਰਜਨ ਵਾਲਾ ਹਿੱਸਾ ਪਾਇਆ ਹੋਇਆ।
ਇਹ ਕਿੱਥੇ ਦਬਦਾ, ਇਹ ਜਦੇ ਬਦਲਾ ਲਿਆ ਮੈਂ।
ਨਹੀਂ ਉਹਨੇ ਠੀਕ ਹੈ ਸਿੱਧੂ ਮੂਸੇ ਵਾਲਾ, ਸਿੱਧੂ ਦੀ ਫੋਟੋ ਲਵਾਈ ਵੀ ਹੈ।
ਵਧੀਆ ਲੱਗਦੀ ਹਾਂ।
ਪੂਰੀ ਦੇ ਗਾਣੇ ਕਹਿੰਦਾ ਮੋਟਰਸਾਈਕਲ ਲਵਾਈ ਵੀ ਹੈ, ਕਹਿੰਦਾ ਹਸਪਤਾਲ ਮਾ ਜਾਵੇ ਪਰਚੀ ਲੈਂਦੇ ਨਹੀਂ ਹੈਗੇ। ਜਾ ਜਾ ਬਾਈ, ਹੈਂ
ਹਸਪਤਾਲ ਨਹੀਂ ਪਰਚੀ ਕੱਟੀ ਬਾਈ ਮੈਂ ਤੇ ਮੈਂ ਵੀ ਤੈਨੂੰ ਕਹਾਂ ਇੱਕ ਨਹੀਂ ਜਾਂਦਾ ਰਿਹਾ।
ਏਦਾਂ ਹੀ
ਪਰਚੀ ਨਹੀਂ ਕਹਿੰਦਾ ਇੱਕ ਵਾਰ ਵੀ ਲਈ, ਕਹਿੰਦਾ ਮੇਰੇ ਸਾਲੇ ਦੇ ਕੁਛ ਵੀ ਨਹੀਂ ਤਾਂ ਲੱਗਿਆ ਪੂਰੀ ਪਰਚੀ 10 ਰੁਪਏ ਲੈਂਦੇ ਤੇ ਇੱਧਰ ਸ਼ੂਕ ਦਾ ਜਾਂਦਾ ਅੰਦਰ ਨੂੰ ਮੋਟਰਸਾਈਕਲ
ਫੋਟੋ ਕਰਕੇ ਆਏ।
ਸਿੱਧਾ ਹੀ ਨਾ ਰੋਕਦੇ ਤੇ ਉਹ ਕਈ ਬੰਦੇ ਹੁੰਦੇ ਯਾਰ।
ਫੋਟੋ ਕਰਕੇ ਫੈਨ ਆ ਸਿੱਧੂ ਦੀ।
ਫੈਨ ਆ ਯਾਰ ਪੂਰੀ ਫਿਰ ਬਾਈ ਉਹੀ।
ਤੇ ਹੁਣ ਬੰਟੀ ਦੇਖੀਏ ਕਿਆ ਕਹਿੰਦਾ।
ਪੂਰੀ ਕਹਿੰਦਾ ਮੈਂ ਵੱਢ ਲੈਣੀ ਇਕੱਲੇ ਨੇ, ਮੈਂ ਕਿਹਾ ਚੱਲ ਵੱਢ ਲੈ ਫਿਰ।
ਨਾ ਸਿਫਤ ਇਹ ਪੂਰੀ ਯਾਰ, ਕਿਆ ਯਾਰ ਇਹ ਕਿਆ।
ਚੱਲ ਮੈਂ ਵੱਢ ਦਿੰਦਾ, ਲੱਦ ਤੂੰ ਨਹੀਂ।
ਚੱਲ।
ਆਫਰ ਆ ਤੈਨੂੰ।
ਉਹ ਵਿੱਚੇ ਉਹ ਖੋ ਜਾਣਾ, ਮੈਂ ਲੱਭਣਾ ਪੈਣਾ ਤੈਨੂੰ ਮੈਨੂੰ।
ਰਹਿਣ ਦੇ ਬਾਈ ਨੇ ਦਿਲ ਦੀ ਗੱਲ ਦੱਸਤੀ।
ਵੱਢ ਵੀ ਦਊਂਗਾ, ਲੱਦ ਦੀ ਬਸ।
ਓ ਰਿਆ।
ਤੇ ਲੱਦ ਵੀ ਦਊਂਗਾ, ਟੁੱਕ ਦੀ।
ਉਰੇ ਆ।
ਟੁੱਕਣੇ ਦੀ ਵੀ ਤੈਨੂੰ ਆਫਰ ਦਿੰਦਾ ਹੁਣ ਦੱਸ।
ਉਹ ਆ ਜਾ, ਆ ਜਾ। ਉਰੇ ਆ। ਆਮਨੇ ਦਾ ਬਾਈ ਭਤੀਜਾ ਆ ਗਿਆ ਵਿਚਾਰੇ, ਇਹਦੀ ਵੀ ਇੰਟਰਵਿਊ ਲੈ ਲੈਂਦੇ ਆ। ਇਹਨੇ ਪੂਰੀ ਨੂੰ ਕਹਿੰਦਾ ਵੀ ਦਵਾ।
ਇਹ ਗਾ ਯਾਰ, ਇਹ ਸੱਚਾ ਆਪਣੇ ਆਪ ਤੇ।
ਕਿਆ ਕਹਿੰਦਾ?
ਇਹਦਾ ਫੋਟ ਟੁੱਟਿਆ ਬਸ ਸਾਈਕਲ ਚਲਾ ਚਲਾ ਕੇ।
ਆ ਜਾ, ਆ ਗਿਆ, ਆ ਗਿਆ ਬੰਟੀ, ਇੱਕ ਮਿੰਟ। ਆ ਬਾਈ, ਆ ਆਮਨੇ ਦੇ ਭਤੀਜੇ ਨੂੰ ਮਿਲੋ। ਹਾਂ, ਲਿਆਂਦਾ ਟਰੈਕਟਰ। ਕਿਆ ਕਹਿੰਦਾ ਚਾਚਾ?
ਪਤਾ ਨਹੀਂ ਵੀਰੇ।
ਹਾਂ, ਤੂੰ ਐਂ ਕਰ, ਪੂਰੀ ਦੇ ਕਹਾਣੇ ਕਹਿੰਦਾ ਵੀ ਹੁਣ ਤੂੰ ਨਾਲ ਚੱਲ, ਲੇਟਣ ਲੱਗ ਵੀ ਚਾਚੇ ਲੈ ਕੇ ਹੀ ਜਾਣਾ ਅੱਜ।
ਭਰੋਸਾ ਤਾਂ ਨਹੀਂ।
ਹਾਂ, ਲੇਟਣ ਲੱਗ ਗਈ ਮਿੱਟੀ 'ਤੇ ਭੁੱਬੜ ਮਾ ਲੇਟਣ ਲੱਗ ਗਈ ਕੂਕਾ ਮਾਰਨ ਲੱਗ ਗਈ।
ਠੀਕ ਆ। ਕਿੰਨੇ ਮਹੀਨੇ ਹੋ ਗਏ ਚਾਚੇ ਨੂੰ ਕਹਿੰਦੇ ਨੂੰ?
ਹੋ ਗਏ ਹੋਣਗੇ 8 ਕਿ 9 ਮਹੀਨੇ।
ਪੂਰੀ ਲੈ ਕੇ ਜਾਣਾ ਪੈਣਾ ਹੁਣ ਇਹ।
ਇਹ ਲੈ ਕੇ ਜਾਣਾ ਪੈਣਾ ਤਾਂ
ਇਹ ਵਿਚਾਰਾ ਪਤਾ ਕਿਆ ਕਹਿੰਦਾ? ਕਹਿੰਦਾ ਮੈਨੂੰ ਆਸ ਹੁੰਦੀ ਵੀ ਮੈਂ ਤੇਲ ਦੀ ਬੋਤਲ ਰੱਖਾਂ ਚੋਣਾ। ਇਹ ਕਹਿੰਦਾ ਜਦ ਦੇਖਦੇ ਹੈਂ ਕਿੰਨੀ ਵਾਰ ਤੇਲ ਲੈ ਕੇ ਮੁੜਿਆ ਅੰਦਰ ਨੂੰ?
ਉਦਣ ਵਿਚਾਰਾ ਖੋਸਤਾ ਇਹ ਵੀ ਇਹਨਾਂ ਨੇ ਮੁੜ।
ਹੋ ਗਏ ਬਾਈ 2 ਦਿਨ।
ਇਹਨੂੰ ਆਸ ਆ ਵੀ ਟਰੈਕਟਰਾਂ 'ਚ ਲੈ ਕੇ ਆਣਾ ਵੀ ਤੇਲ ਚੋਊਂਗਾ।
ਇਹ
ਖਾਲੀ ਆਏ ਤੇ ਫੇਰ ਰੁਕੜੀ ਘਰ ਵੜ ਜਾਂਦਾ ਏ।
ਆਪ ਇਹ ਵਿਚਾਰਾ ਨਾ ਚਿੱਬੜ ਵਰਗੇ ਲੱਡੂ ਲਈ ਬੈਠਾ ਹੁੰਦਾ। ਉਹ ਜਿਆਦਾ ਵਿਚਾਰਾ ਸ਼ਾਮ ਜੇ ਨੂੰ ਢਿੱਲੇ ਮੂੰਹ ਸੁਣਦੇ ਆਉਂਦੇ, ਕਹਿੰਦਾ ਆਉਂਦਾ ਨਹੀਂ, ਫੇਰ ਅੰਦਰ ਵੜ ਜਾਂਦਾ। ਉਹ ਵਿਚਾਰਾ ਲੱਡੂ ਲਈ ਬੈਠਾ।
ਕੋਈ ਨੀ, ਤੈਨੂੰ ਟਰੈਕਟਰ ਦੁਬਾਰੇ ਦਾ ਟੈਨਸ਼ਨ ਨਾ ਲੈ, ਠੀਕ ਆ? ਕਰਦੇ ਤੇਰਾ ਹੀਲਾ।
ਇਹਦਾ ਸਾਈਕਲ 'ਤੇ ਗੇੜੇ ਲਾ ਲਾ ਕੇ ਥੱਕ ਗਿਆ।
ਚੱਲਦੇ ਆ, ਚੱਲ ਬੰਟੀ ਕੋਲ ਚੱਲੀਏ।